मानसा जिले की पुलिस ने आज गांव भैनी भागा के स्कूल ग्राउंड में खेलों का आयोजन किया गया। नशे की रोकथाम के लिए मानसा पुलिस लगातार उपराले कर रही है, जिसके चलते आज बास्केटबॉल, रस्साकशी और पेंटिंग मुकाबले करवाए गए, जिसमें पंजाब पुलिस के जवान और स्कूली छात्रों ने हिस्सा लिया, जिसके चलते प्रथम आने वाले खिलाड़ियों को इनाम दिया गया। इस प्रोग्राम के मुख्य अतिथि डीआईजी बठिंडा हरजीत सिंह ने खिलाड़ियों का हौसला बढ़ाया। इस अवसर पर उन्होंने कहा कि पंजाब में नशा खत्म करने के लिए ऐसे खेल मेले करवाए जा रहे हैं, जिस कारण अब ये खेल मुकाबले स्तर पर करवाए जाएंगे। प्रोग्राम में विधायक गुरप्रीत सिंह बनावली ने कहा कि मानसा जिले के खिलाड़ियों ने इंटरनेशनल स्तर पर पांच गोल्ड मेडल हासिल किए हैं, जिस कारण सरकार खेलों की ओर ध्यान दे रही है और नौजवानों को नशे से दूर करने के लिए ऐसे खेल मुकाबले जाएं आयोजित किए जाएंगे।
ਸਰ, ਨਸ਼ਿਆਂ ਦੀ ਰੋਕਥਾਮ ਲਈ ਅਜਿਹੇ ਮੁਕਾਬਲੇ ਕਰਵਾਏ ਜਾ ਰਹੇ ਆ, ਕੀ
ਇਹ ਸਾਡਾ ਐਂਟੀ ਡਰੱਗ ਕੈਂਪੇਨ ਦੇ ਵਿੱਚ ਨੌਜਵਾਨਾਂ ਨੂੰ ਉਤਸ਼ਾਹਿਤ ਕਰਨ ਦਾ ਜਿਹੜਾ ਹੈਗਾ ਇੱਕ ਉਪਰਾਲਾ ਹੈ। ਪਹਿਲਾਂ ਵੀ ਇੱਦਾਂ ਪ੍ਰੋਗਰਾਮ ਜ਼ਿਲ੍ਹਿਆਂ 'ਚ ਕਰਾਏ ਜਾਂਦੇ ਰਹੇ ਹੈ। ਅ, ਅੱਜ ਜਿਹੜਾ ਹੈਗਾ ਮਾਨਸਾ ਜ਼ਿਲ੍ਹੇ ਨੇ ਇੱਥੇ ਅ, ਜਿਹੜਾ ਹੈਗਾ ਅ, ਪਿੰਡ ਦੇ ਵਿੱਚ ਨੌਜਵਾਨ ਮੁੰਡਿਆਂ ਦਾ ਤੇ ਕੁੜੀਆਂ ਦਾ ਬਾਸਕਟਬਾਲ ਦੇ ਮੁਕਾਬਲੇ ਕਰਵਾਏ ਜਾ ਰਹੇ ਨੇ, ਜਿਹਦੇ 'ਚ ਕਿ ਅ, ਸਾਨੂੰ ਹੁਣੇ ਪਤਾ ਚੱਲਿਆ ਕਿ ਕੁੜੀਆਂ ਦੀ ਜਿਹੜੀ ਸਰਦੂਲਗੜ੍ਹ ਦੀ ਟੀਮ ਹੈਗੀ ਆ, ਉਹ ਜੇਤੂ ਰਹੀ ਹੈਗੀ, ਬਾਸਕਟਬਾਲ ਦੇ ਵਿੱਚ ਪਹਿਲੇ ਸਥਾਨ ਤੇ ਆਈ ਹੈ। ਮੁੰਡਿਆਂ ਦਾ ਜਿਹੜਾ ਫਾਈਨਲ ਹੈਗਾ ਉਹ ਚੱਲ ਰਿਹਾ ਹੈਗਾ। ਤੇ ਇਸ ਤੋਂ ਇਲਾਵਾ ਰੱਸਾਕਸ਼ੀ ਮੁਕਾਬਲੇ ਵੀ ਕਰਵਾਏ ਗਏ ਹੈ। ਇੱਕ ਪੇਂਟਿੰਗ ਮੁਕਾਬਲਾ ਜਿਹੜਾ ਕਿ ਸਟੂਡੈਂਟਸ ਦਾ ਕਰਵਾਇਆ ਗਿਆ ਹੈ, ਜਿਹਦੇ 'ਚ ਕਿ ਬੱਚਿਆਂ ਨੂੰ ਜਾਗਰੂਕ ਕੀਤਾ ਜਾ ਸਕੇ ਕਿ ਅ, ਜਿਹੜਾ ਨਸ਼ਿਆਂ ਤੋਂ ਉਹਨਾਂ ਨੇ ਦੂਰ ਰਹਿਣਾ ਤੇ ਚੰਗੀ ਸਿਹਤ ਵੱਲ, ਚੰਗੇ ਵਿਚਾਰਾਂ ਵੱਲ ਜਿਹੜਾ ਹੈਗਾ ਆਪਣਾ ਧਿਆਨ ਦੇਣਾ।
ਕੀ ਅਜਿਹੇ ਮੁਕਾਬਲੇ ਸਰ ਪਿੰਡ ਪੱਧਰ ਤੇ ਫਿਰ ਇਹਦੇ ਸਾਰਥਕ ਨਤੀਜੇ ਨਾਲ?
ਹਾਂਜੀ, ਇਹ ਕਰਵਾਏ ਜਾਣਗੇ ਹੋਰ। ਅੱਜ ਐਮਐਲਏ ਸਰਦੂਲਗੜ੍ਹ ਵੀ ਸਾਡੇ ਨਾਲ ਮੌਜੂਦ ਨੇ ਤੇ ਚੇਅਰਮੈਨ ਸਾਹਿਬ ਵੀ ਨੇ। ਐਸਐਸਪੀ ਸਾਹਿਬ ਨੂੰ ਅ, ਦੇ ਨਾਲ ਇਹਨਾਂ ਨੇ ਗੱਲਬਾਤ ਕੀਤੀ ਹੈ ਕਿ ਨੌਜਵਾਨਾਂ ਦੇ ਵਿੱਚ ਉਤਸ਼ਾਹ ਭਰਨ ਵਾਸਤੇ ਤੇ ਉਹਨਾਂ ਨੂੰ ਚੰਗੇ ਕੰਮਾਂ ਵੱਲ ਪ੍ਰੇਰਿਤ ਵਾ- ਪ੍ਰੇਰਿਤ ਕਰਨ ਵਾਸਤੇ ਜਿਹੜਾ ਹੈਗਾ ਇਹ ਇਹੋ ਜਿਹੇ ਪ੍ਰੋਗਰਾਮ ਜਿਹੜੇ ਹੈ ਸਾਨੂੰ ਪਿੰਡ ਲੈਵਲ ਤੇ ਵੀ ਕਰਵਾਏ ਜਾਣੇ ਚਾਹੀਦੇ ਨੇ। ਤੇ ਇਹਦੇ ਵਿੱਚ ਅਸੀਂ ਜਿਹੜਾ ਹੈਗਾ ਅ, ਜ਼ਰੂਰ ਜਿਹੜਾ ਹੈਗਾ ਅਗਲੇ ਆਉਣ ਵਾਲੇ ਦਿਨਾਂ ਦੇ ਵਿੱਚ ਜ- ਜਿਹੜਾ ਹੈਗਾ ਇਹ ਮੁਕਾਬਲੇ ਕਰਵਾਵਾਂਗੇ। ਇਹਦੇ 'ਚ ਖੇਡਾਂ ਜਿਵੇਂ ਕ੍ਰਿਕਟ ਤੇ ਹਾਕੀ ਦੇ ਮੁਕਾਬਲੇ ਵੀ ਕਰਵਾਏ ਜਾ ਸਕਦੇ ਨੇ। ਔਰ ਇਹ ਇਹ ਇਸ ਤਰੀਕੇ ਦੇ ਪ੍ਰੋਗਰਾਮ ਨਾਲ ਸਾਨੂੰ ਜਿਹੜਾ ਹੈਗਾ ਇਹ ਫਾਇਦਾ ਮਿਲਦਾ ਕਿ ਸਮਾਜ ਦੇ ਵਿੱਚ ਚੰਗੇ ਵਿਚਾਰਧਾਰਾ ਵਾਲੇ ਨੌਜਵਾਨਾਂ, ਮੁੰਡੇ ਕੁੜੀਆਂ ਦੇ ਵਿੱਚ ਵਾਧਾ ਹੁੰਦਾ ਤੇ ਕ੍ਰਾਈਮ ਜਿਹੜਾ ਹੈਗਾ ਉਹ ਘਟਦਾ ਸਮਾਜ 'ਚ।
Thank you. ਅਜਿਹੇ ਮੁਕਾਬਲੇ ਆ ਜਿਹੜੇ ਪਿੰਡ ਪੱਧਰ ਤੇ ਕਰਵਾਏ ਜਾਣ, ਕੀ ਲੱਗਦਾ ਪੂਰੇ ਜ਼ਿਲ੍ਹੇ 'ਚ ਇਸ ਦੇ?
ਦੇਖੋ, ਜੇ ਆਪਾਂ ਨੌਜਵਾਨਾਂ ਨੂੰ ਨਸ਼ਿਆਂ ਤੋਂ ਬਚਾਉਣਾ ਤਾਂ ਉਹਦਾ ਇੱਕੋ ਇੱਕ ਇਲਾਜ ਆ ਕਿ ਉਹਨਾਂ ਨੂੰ ਖੇਡਾਂ ਵਾਲੇ ਪਾਸੇ ਤੇ ਪੜ੍ਹਾਈ ਵਾਲੇ ਪਾਸੇ ਜੋੜਨਾ ਪਊਗਾ। ਤੇ ਪੰਜਾਬ ਸਰਕਾਰ ਦਾ ਉਪਰਾਲਾ ਜਿਵੇਂ ਖੇਡਾਂ ਵਤਨ ਪੰਜਾਬ ਦੀਆਂ ਕਰਾਈਆਂ, ਤੁਸੀਂ ਵੇਖਿਆ ਹੋਣਾ, ਉਹਦੇ ਵਿੱਚ ਪੋਤਾ ਵੀ ਖੇਡ ਰਿਹਾ ਸੀਗਾ ਤੇ ਗਾਹਾਂ ਦਾਦਾ ਵੀ ਖੇਡ ਰਿਹਾ ਸੀਗਾ। ਇਸੇ ਤਰ੍ਹਾਂ ਇਹ ਪੁਲਿਸ ਦੇ ਮੁਕਾਬਲੇ ਹੋ ਰਹੇ ਆ। ਅੱਗੇ ਇਕੱਲੇ ਮੁਕਾਬਲੇ ਨੇ, ਇਹਨਾਂ ਨੇ ਏਜੀ ਸਾਹਿਬ ਖੜ੍ਹੇ ਆ, ਸਰਦਾਰ ਹਰਜੀਤ ਸਿੰਘ ਜੀ, ਐਸਐਸਪੀ ਸਾਹਿਬ ਖੜ੍ਹੇ ਆ, ਸਾਰੇ ਪਿੰਡਾਂ ਦੇ ਵਿੱਚ ਜਾ ਕੇ ਵੀ ਪਬਲਿਕ ਮੀਟਿੰਗਾਂ ਵੀ ਕੀਤੀਆਂ ਨੇ ਕਿ ਜੇ ਕੋਈ ਗਲਤ ਅਨਸਰ ਆ ਸਾਨੂੰ ਦੱਸੋ, ਤੁਹਾਡਾ ਨਾਂ ਗੁਪਤ ਰੱਖਿਆ ਜਾਊਗਾ, ਅਸੀਂ ਉਹਨਾਂ ਦੇ ਖਿਲਾਫ ਕਾਰਵਾਈ ਕਰਾਂਗੇ। ਜੇ ਕੋਈ ਡਰੱਗ ਦਾ ਐਡਿਕਟਡ ਆ ਤਾਂ ਛੱਡਣਾ ਚਾਹੁੰਦਾ, ਉਹਨੂੰ ਹੈਲਪ ਕਰਾਂਗੇ। ਤੇ ਉਹਦਾ ਤੀਜਾ ਹੱਲ ਹੈਗਾ ਕਿ ਖੇਡਾਂ ਦੇ ਮੁਕਾਬਲੇ ਕਰਾਉਣੇ। ਸੋ ਇਹ ਇੱਕ ਸੱਭਿਆਚਾਰ ਜਿਹੜਾ ਕਲਚਰ ਆ ਜਿਹੜਾ ਪੰਜਾਬ ਦਾ ਸੀਗਾ, ਉਹਨੂੰ ਦੁਬਾਰੇ ਪੈਦਾ ਕੀਤਾ ਜਾ ਰਿਹਾ। ਨੌਜਵਾਨ ਗਰਾਊਂਡਾਂ ਦੇ ਵਿੱਚ ਆ ਰਿਹਾ, ਖੇਡ ਨਰਸਰੀਆਂ ਖੁੱਲ੍ਹੀਆਂ ਜਾ ਰਹੀਆਂ। ਤੇ ਸਾਡੇ ਲਈ ਸਭ ਤੋਂ ਖੁਸ਼ੀ ਦੀ ਗੱਲ ਆ ਕਿ ਏਸ਼ੀਆ ਗੇਮਾਂ ਦੇ ਵਿੱਚ ਮਾਨਸਾ ਜ਼ਿਲ੍ਹੇ ਦੇ ਸਾਡੇ ਪੰਜ ਮੈਡਲ ਸੀਗੇ। ਤਾਂ ਜਿਹੜਾ ਮਾਨਸਾ ਨੂੰ ਬੈਕਵਰਡ ਕਿਹਾ ਜਾਂਦਾ, ਉਹ ਚਾਹੇ ਪੜ੍ਹਾਈ ਦੇ ਖੇਤਰ ਜਾਂ ਚਾਹੇ ਖੇਡਾਂ ਦੇ ਖੇਤਰ 'ਚ ਹੁਣ ਮੱਲਾਂ ਮਾਰ ਰਿਹਾ। ਸਾਰਾ ਪ੍ਰਸ਼ਾਸਨ ਤੇ ਅਸੀਂ ਰਲ ਕੇ ਲੱਗੇ ਹੋਏ ਆ ਕਿ ਕਿਸੇ ਨਾ ਕਿਸੇ ਤਰ੍ਹਾਂ ਜਵਾਨੀ ਨੂੰ ਨਸ਼ਿਆਂ 'ਚੋਂ ਕੱਢ ਕੇ ਗਰਾਊਂਡਾਂ 'ਚ ਲੈ ਕੇ ਆਈਏ, ਜਿਹਦੇ ਨਾਲ ਸਾਡੇ ਪੰਜਾਬ ਦਾ ਮਾਣ ਵੀ ਹੋਵੇ, ਉਹ ਮੈਡਲ ਜਿੱਤ ਕੇ ਆਉਣ, ਓਲੰਪਿਕ 'ਚ ਜਾਣ, ਏਸ਼ੀਆ 'ਚ ਜਾਣ ਤੇ ਆਪਦੇ ਪਰਿਵਾਰ ਨੂੰ ਵੀ ਤਕੜੇ ਹੋਣ ਤੇ ਮਾਨਸਿਕ ਤੌਰ ਤੇ ਵੀ ਤਕੜੇ ਹੋਣ।
ਬੁਢਲਾਡਾ ਦੀਆਂ ਖਬਰਾਂ ਜਾਣਨ ਲਈ ਸਾਡੇ ਚੈਨਲ Budhlada Halchal ਨੂੰ ਸਬਸਕ੍ਰਾਈਬ ਕਰੋ ਅਤੇ ਪੋਸਟ ਨੂੰ ਲਾਈਕ ਅਤੇ ਸ਼ੇਅਰ ਕਰੋ।